हां जी 2 दिसंबर ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲਤ ਜੋ ਜਿਹਦਾ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਸੀ ਸਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਸਾਨੂੰ ਸੇਵਾ ਲਈ ਸੀ ਉਹ ਪੂਰੀ ਕਰਨ ਪਰੰਤ ਅੱਜ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਅਰਦਾਸ ਬੇਨਤੀ ਕੀਤੀ ਔਰ ਉਹ ਕਿਮਾ ਜਾਚ ਕਾਜ਼ ਉਹ ਥਾਣੋਂ ਉਹਨਾਂ ਨੇ ਸਰਟੀਫਿਕੇਟ ਦਿੱਤਾ ਔਰ ਜਿੱਥੇ-ਜਿੱਥੇ ਵੀ ਸੇਵਾ ਉਹਨਾਂ ਨੇ ਸਾਨੂੰ ਲਈ ਸੀ ਅਸੀਂ ਉਹ ਪੂਰੀ ਕਰਕੇ ਮਨ ਨੂੰ ਸਕੂਨ ਵੀ ਆਇਆ ਤਸੱਲੀ ਵੀ ਆਈ ਆ ਔਰ ਮੈਂ ਸਮਝਦਾ ਕਿ ਜਾਣੇ ਜਾਣੇ ਜੋ ਵੀ ਪਿਛਲੇ ਸਮੇਂ ਵਿੱਚ ਗਲਤੀਆਂ ਹੋਈਆਂ ਉਹਨਾਂ ਦਾ ਅਹਿਸਾਸ ਅਸੀਂ ਕੀਤਾ ਔਰ ਜੈਦਰ ਸਹਿਬਾਨਾ ਨੇ ਜੋ ਸੇਵਾ ਲਾਈ ਸੀ ਉਹ ਪੂਰੀ ਕੀਤੀ ਆ ਅੱਜ ਕੌਣ ਕੌਣ ਅਗੋਚੇ ਪਹੁੰਚੇ ਅੱਜ ਬੀਬੀ ਜਗੀਰ ਕੌਰ ਜੀ ਤੇ ਸਾਸੋ ਜੀ ਸਿੰਘ ਰਖੜਾ ਜੀ ਅਸੀਂ ਤਿੰਨੇ ਆਏ ਸੀ ਸਾਹ ਗੁਰਪ੍ਰਤਾਪ ਸਿੰਘ ਜੀ ਬਿਡਾਲਾ ਸਾਹਿਬ ਜੋ ਸਾਡੇ ਸਟਾਰ ਰਾਇ ਦੇ ਕਿੰਨੇ ਉਹ ਵੀ ਆਏ ਨੇ ਬਾਕੀ ਜਿਹੜੇ ਆਪਣੇ ਜਿਨ੍ਹਾਂ ਨੇ ਪੂਰੀ ਕੀਤੀ ਹੈ ਬਾਰੀ ਬਾਰੀ ਸਾਰੇ ਆਵੋਗੇ ਮੇਰੇ ਖਿਆਲ ਜਿਨ੍ਹਾਂ ਨੇ ਮੁਕੰਮਲ ਕਰ ਲਈ ਤੇ ਅਸੀਂ ਅੱਜ ਤਿੰਨ ਜਣੇ ਤਾਕੇ ਗਏ ਆ ਤੇ ਔਰ ਮੈਂ ਸਮਝਦਾ ਕਿ ਇਸ ਹਾਲਾਤਾਂ ਦੇ ਵਿੱਚ ਮੈਂ ਇੱਕ ਵਖਰੀ ਵੀ ਅਰਜੀ ਦੇ ਕੇ ਆਇਆ ਕਿਉਂਕਿ ਸ੍ਰੀ ਅਕਾਲਤਾ ਸਾਹਿਬ ਤੇ ਇੱਕ ਝੂਠਾ ਬਿਆਨ ਸਾਮੇਸ਼ਿੰਦਰ ਗਰੇਵਾਲ ਉਹਨਾਂ ਨੇ ਜਦੋਂ ਬੋਲਿਆ ਸੀ ਕਿ ਬਲੈਕ ਥੰਡਰ ਸਮੇ ਮੈਂ ਸਹਿਕਾਰਤਾ ਮੰਤਰੀ ਸੀ ਬਰਨਾਲਾ ਸਾਹਿਬ ਦੀ ਸਰਕਾਰ ਚ ਉਹ ਝੂਠਾ ਸੀ ਉਤੇ ਉਠੇ ਤੱਥ ਮੈਂ ਲਿਖਤੀ ਤੌਰ ਤੇ ਦੇਖਿਆ ਹੈ ਸਤਰੇ ਦੇਵੀ ਜਿਸਪਾਲ ਸਿੰਘ ਜਨਨ ਜਿਹੇਦਰ ਸਾਹਿਬ ਨੂੰ ਸਾਨੂੰ ਸਾਡੇ ਵੱਲੋਂ ਬੇਨਤੀ ਕਰ ਦਿਓ ਵੀ ਉਹਨਾਂ ਨੇ ਝੂਠ ਬੋਲਿਆ ਸੀ ਮੇਰਾ ਝੂਠ ਸੀ ਔਰ ਕਿਉਂਕਿ ਬਲੈਕ ਥੰਡਰ ਜਿਹੜਾ ਹੋਇਆ ਉਹ ਗਵਰਨਰ ਰਾਜ ਚ ਹੋਇਆ ਸੀ ਜੋ ਉਹਦੇ ਮਤਾ ਦਿੱਤੇ ਨਹੀਂ ਬਲਕਿ ਬਲੈਕ ਥੰਡਰ ਦੇ ਵਿਰੁੱਧ ਮੁਜ਼ਾਹਰਾ ਕੀਤਾ ਚੰਡੀਗੜ੍ਹ ਦੇ ਵਿੱਚ ਮੈਂ ਬਡੈਲ ਜੇਲ੍ਹ ਦੇ ਵਿੱਚ ਰਿਹਾ ਮਤਲਬ 2-2.5 ਮਹੀਨੇ ਦੇ ਕਰੀਬ ਸਾਰੀ ਕਲੀ ਲੀਡਰਸ਼ਿਪ ਹੀ ਮੈਕਸਿਮ ਰਹੀ ਸੋਤ ਅੱਛਾ ਸੀ ਕਿ ਹਵੇ ਇਸ ਤਰ੍ਹਾਂ ਦਾ ਝੂਠ ਸੰਗਤ ਦੇ ਵਿੱਚ ਗੁਰੂ ਦੀ ਹਾਜ਼ਰੀ ਤੇ ਨਹੀਂ ਸੀ ਉਹਨਾਂ ਨੂੰ ਬੋਲਣਾ ਚਾਹੀਦਾ ਤੇ ਉਹਨਾਂ ਦੇ ਪੁਆਇੰਟ ਆਊਟ ਕੀਤਾ ਸੀ ਉਹ ਤੋਂ ਪਹਿਲਾਂ ਵੀ ਇੱਕ ਸਰਚ ਪ੍ਰੇਸ਼ਨ ਹੋਇਆ ਸੀ ਬਰਨਾਲ ਸਾਹਿਬ ਦੀ ਸਰਕਾਰ ਜਦੋਂ ਸੀ ਪਰ ਮੈਂ ਉਦੋਂ ਮੰਤਰੀ ਨਹੀਂ ਸੀ ਉਹ ਵੀ 30 ਅਪ੍ਰੈਲ ਨੂੰ ਹੋਇਆ ਸੀ ਪਰ ਮੈਂ ਉਦੋਂ ਵੀ ਮੰਤਰੀ ਨਹੀਂ ਸੀ ਤੇ ਦੂਜੇ ਦਾ ਗਵਰਨਰ ਰਾਜ ਸੀ ਗਵਰਨਰ ਰਾਜ ਤਾਂ ਮੰਤਰੀਓ ਕੀ ਹੋਣਾ ਸੀ ਪਰ ਇਸ ਤਰ੍ਹਾਂ ਦਾ ਝੂਠਾ ਜਨਾਮ ਨਹੀਂ ਲਾਉਣਾ ਚਾਹੀਦਾ ਜੀ ਸਾਥੇ ਇਹ ਮਜਰੂਰਾਂ ਦੇ ਨੋਟਿਸ 'ਤੇ ਲੱਗੇ ਆ। ਜਿਹਨਾਂ ਦੇ ਸਾਥ ਸੇਵਾ ਜੋ ਲੱਗੀ ਸੀ ਕੀ ਉਹ ਤਾਂ ਦਿਨ ਦਿਨ ਭਾਈ ਆ। ਬਾਕੀ ਆ ਗੁਰੂਵਾਰ। ਸਕੂਲ ਕਿੰਨਾ ਕੁ ਮਿਲਿਆ ਮਾਨੋ ਗੁਰੂ। ਕੁਦਰਤੀ ਤੌਰ ਤੇ ਗੁਰੂ ਸਾਹਿਬ ਦੀ ਮਹਾਨ ਫਿਲਾਸਫੀਆ ਸੇਵਾ ਸਿਮਰਨ ਜਦੋਂ ਤੁਸੀਂ ਸੇਵਾ ਕਰਦੇ ਆ, ਸਿਮਰਨ ਕਰਦੇ ਆ, ਮਨ ਨੂੰ ਸਕੂਨ ਵੀ ਆਉਂਦਾ ਔਰ ਮਨ ਨੂੰ ਤਸੱਲੀ ਵੀ ਹੁੰਦੀ ਆ। ਉਹ ਮਹਿਸੂਸ ਵੀ ਹੁੰਦਾ ਕਿ ਜਾਣੇ-ਅਣਜਾਣੇ ਜ਼ਿੰਦਗੀ 'ਚ ਮਨੁੱਖ ਤੋਂ ਗਲਤੀਆਂ ਹੁੰਦੀਆਂ ਨੇ। ਉਹਨਾਂ ਦਾ ਅਹਿਸਾਸ ਵੀ ਹੁੰਦਾ, ਨਿਮਰਤਾ ਵੀ ਆਉਂਦੀ ਆ, ਮਿਠਾਸ ਵੀ ਆਉਂਦਾ। ਔਰ ਜਦੋਂ ਅਸੀਂ ਜੋੜੇ ਸਾਫ ਕੀਤੇ ਜਦੋਂ ਅਸੀਂ ਬਰਤਨ ਸਾਫ ਕੀਤੇ ਲੰਗਰ ਦੀ ਸੇਵਾ ਕੀਤੀ ਇੱਥੇ ਗੁਰੂ ਰਾਮਦਾਸ ਦੀ ਸਰਾਂ ਦੇ ਵਿੱਚ ਟਾਇਲਟਸ ਦੀ ਸਫਾਈ ਕੀਤੀ ਤੇ ਮੈਂ ਸਮਝਦਾ ਕਿ ਅੱਜ ਸਾਰੇ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਦੂ ਮੈਂਬਰ ਐ ਜੀ ਪੀ ਸੀ ਨੇ ਸਿੰਘ ਟੋੜਾ ਮੈਂਬਰ ਐ ਜੀ ਪੀ ਸੀ ਨੇ ਦਰਸਿੰਦਰ ਸਿੰਘ ਹੋਰ ਬਹੁਤ ਸਾਰੇ ਸੱਜਣ ਸਾਡੇ ਸਾਰੇ ਮੇਰਾ ਖਿਆਲ ਨਾਲ ਸੰਗਤ ਜਿਹੜੀ ਸੇਵਾ ਕਰਦੀ ਰਹੀ ਉਹਨਾਂ ਵਿੱਚ ਹੋਈ ਬਹੁਤ ਸਾਰੇ ਸੱਜਣ ਨਾਲ ਆਏ ਨੇ ਤੀਸਰੀ ਵੀਰਤੀ ਦਾ ਸਮਾਜਣਾ ਦਿੱਤਾ ਹੋਇਆ ਉਹਦੇ ਸਬੰਧੀ ਸਾਨੂੰ ਜਾਣਕਾਰੀ ਪ੍ਰੈਸ 'ਚ ਮਿਲੀ ਆ ਤੇ ਸਾਡੀ ਹੁਣ ਮੀਟਿੰਗ ਰੱਖੀ ਆ ਸੀ 11 ਵਜੇ ਉਹਦੇ 'ਚ ਜਾਣਕਾਰੀ ਲਵਾਂਗੇ ਕਿ 20 ਤਰੀਕ ਦਾ ਸਮਾਂ ਅਸੀਫੇ ਦੇਣ ਲਈ ਜੇ ਹੋਰ ਬਧਾਇਆ ਕਿਸ ਤਰ੍ਹਾਂ ਬਧਾਇਆ ਪਤਾ ਸਿੰਘ ਸਾਹਿਬਾਨ ਹੀ ਬਿਹਤਰ ਦੱਸ ਸਕਦੇ ਉਸ ਸਬੰਧੀ ਪਰ ਅਸੀਂ ਵੀ ਜਾਣਕਾਰੀ ਲੈ ਕੇ ਉਹਦੇ ਤੇ ਸਮੀਖਿਆ ਕਰਾਂਗੇ ਵੀ ਬਧਾਇਆ ਜਾ ਸਕਦਾ ਕਿ ਨਹੀਂ ਜਾ ਸਕਦਾ ਜਾਂ ਕੀ ਹੋਇਆ ਪੂਰੀ ਜਾਣਕਾਰੀ ਉਹ ਤੋਂ ਬਾਅਦ ਹੀ ਮਿਲੇਗੀ